ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ।
ਪਾਤੜਾਂ POLICE ਨੇ ਪਿੰਡ ਦੁਗਾਲ ਖੁਰਦ ਦੇ ਮਕਾਨ ਵਿੱਚ ਬੀਜੇ ਚਾਲੀ ਕਿਲੋ ਪੋਸਤ ਦੇ ਪੌਦੇ ਬਰਾਮਦ, ਮਾਮਲਾ ਦਰਜ, ਆਰੋਪੀ ਹੋਏ ਫਰਾਰ। ਪਾਤੜਾਂ POLICE ਵੱਲੋਂ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਖਿਲਾਫ ਸ਼ੁਰੂ ਕੀਤੀ ਮੁਹਿੰਮ ਤਹਿਤ ਤੀਹ ਮਾਰਚ ਦਿਨ ਸ਼ਨੀਵਾਰ ਨੂੰ ਸ਼ਾਮ ਪੰਜ ਵਜੇ ਦੇ ਕਰੀਬ ਪਿੰਡ ਦੁਗਾਲ ਖੁਰਦ ਦੇ ਇੱਕ ਵਿਅਕਤੀ ਦੇ ਘਰ ਦੇ ਮਕਾਨ ਵਿੱਚ ਬੀਜੇ ਪੋਸਤ ਦੇ ਪੌਦੇ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਅੱਜ ਇਕੱਤੀ ਮਾਰਚ ਦਿਨ ਐਤਵਾਰ ਨੂੰ ਬਾਅਦ ਦੁਪਹਿਰ ਇੱਕ ਵਜੇ ਪਾਤੜਾਂ ਥਾਣਾ ਮੁਖੀ ਜਸਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡੀਐਸਪੀ ਪਾਤੜਾਂ ਦਲਜੀਤ ਸਿੰਘ ਵਿਰਕ ਦੀ ਅਗਵਾਈ ਵਿੱਚ ਸਹਾਇਕ ਥਾਣੇਦਾਰ ਜੈ ਪ੍ਰਕਾਸ਼ ਸਿੰਘ ਸਮੇਤ ਪੁਲਿਸ ਪਾਰਟੀ ਦੌਰਾਨੇ ਗਸ਼ਤ ਚੋਆ ਪੁਲ ਦੁਗਾਲ ਮੌਜੂਦ ਸੀ, ਤਾਂ ਮਿਲੀ ਗੁਪਤ ਇਤਲਾਹ ਤੇ ਕੀਤੀ ਛਾਪੇਮਾਰੀ ਦੌਰਾਨ ਇੱਕ ਵਿਅਕਤੀ ਦੇ ਮਕਾਨ ਅੰਦਰ ਬੀਜੇ ਪੋਸਤ ਦੇ ਪੌਦੇ ਬੀਜੇ ਬਰਾਮਦ ਹੋਏ, ਜਿਨ੍ਹਾਂ ਦਾ ਵਜ਼ਨ ਚਾਲੀ ਕਿਲੋ ਸੀ। ਆਰੋਪੀ ਫਰਾਰ ਹੈ, ਜਿਸ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ।
ਕੱਲ੍ਹ ਮਿਤੀ ਤੀਹ ਤਿੰਨ ਚੌਵੀ ਨੂੰ ਸਾਡੀ ਪੁਲਿਸ ਪਾਰਟੀ ਨੂੰ ਇੱਕ ਇਤਲਾਹ ਮਿਲੀ ਸੀ ਵੀ ਅਮਰੀਕ ਸਿੰਘ ਸਨ of Jang Singh, ਜਿਹੜਾ ਕਿ ਵਾਸੀ ਪਿੰਡ ਦੁਗਾਲ ਦਾ ਰਹਿਣ ਵਾਲਾ, ਇਹਨੇ ਆਪਣੇ ਘਰ ਦੇ ਅੰਦਰ ਜਿਹੜੇ ਪੋਸਤ ਦੇ ਬੂਟੇ ਜਿਹੜੇ ਉਗਾਏ ਹੋਏ ਸੀਗੇ। ਸੋ ਇਸ ਦੇ ਸੰਬੰਧ ਵਿੱਚ ਜਦੋਂ ਅਸੀਂ ਇੱਥੇ ਰੇਡ ਕੀਤੀ ਤਾਂ ਇੱਥੋਂ ਜਿਹੜੇ ਕਰੀਬ ਚਾਲੀ ਚਾਲੀ ਕਿਲੋ ਦੇ ਜਿਹੜੇ ਸੀਗੇ ਪਿੰਡ ਦੁਗਾਲ ਤੋਂ ਜਿਹੜਾ ਉਹਦੇ ਅਮਰੀਕ ਸਿੰਘ ਦੇ ਘਰੋਂ ਇਹ ਬਰਾਮਦ ਅ, ਬਰਾਮਦਗੀ ਹੋਈ ਹੈ, ਜਿਸ ਤੇ ਅਸੀਂ ਮੁਕੱਦਮਾ ਨੰਬਰ ਬਹੱਤਰ ਮਿਤੀ ਤੀਹ ਤਿੰਨ ਚੌਵੀ ਅੰਡਰ ਸੈਕਸ਼ਨ ਸੋਲਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਜਿਹੜਾ ਦਰਜ ਰਜਿਸਟਰ ਕੀਤਾ ਹੈ।
ਬੰਦਾ?
ਹਾਂਜੀ, ਬੰਦਾ ਜਿਹੜਾ ਅ, ਇਹ ਬੰਦਾ ਹਾਲੇ ਫਰਾਰ ਹੈਗਾ ਤੇ ਜਿਹੜੀ ਅਸੀਂ ਬਰਾਮਦਗੀ ਕਰਕੇ ਇਹਨੂੰ ਜਲਦੀ ਜਿਹੜੀ ਅ, ਗ੍ਰਿਫਤਾਰ ਕੀਤਾ ਜਾਵੇਗਾ।
ਤੇ ਪਹਿਲਾਂ ਵੀ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ?
ਹਾਂਜੀ, ਪਹਿਲਾਂ ਵੀ ਇਸੇ ਪਿੰਡ ਦੇ ਵਿੱਚ ਅਸੀਂ ਜਿਹੜਾ ਗੁਰਦੀਪ ਸਿੰਘ ਸਨ of Roda Singh, ਜਿਹੜਾ ਕਿ ਦੁਗਾਲ ਕਲਾਂ ਦਾ ਰਹਿਣ ਵਾਲਾ, ਇਸ ਤੋਂ ਵੀ ਅਸੀਂ ਜਿਹੜਾ ਇਹਨੇ ਵੀ ਆਪਣੇ ਘਰ ਦੇ ਵਿੱਚ ਜਿਹੜੇ ਪੰਦਰਾਂ ਕਿਲੋ ਦੇ ਕਰੀਬ ਇਹ ਪੋਸਤ ਦੇ ਪੌਦੇ ਬੀਜੇ ਹੋਏ ਸੀ ਤੇ ਇਸ ਤੇ ਵੀ ਅਸੀਂ ਜਿਹੜਾ ਮੁਕੱਦਮਾ ਨੰਬਰ ਅਠਵੰਜਾ ਮਿਤੀ ਇੱਕ ਇੱਕੀ ਇੱਕੀ ਤਿੰਨ ਚੌਵੀ ਜਿਹੜਾ ਇਹ ਦਰਜ ਰਜਿਸਟਰ ਕੀਤਾ ਸੀ।
ਚੇਤਾਵਨੀ ਕੀ ਹੈ ਜੀ ਇਸ ਤਰ੍ਹਾਂ ਜਿਹੜਾ ਕੰਮ ਕਰਦੇ ਨੇ?
ਹਾਂਜੀ, ਆ ਜਿਹੜੀ ਸਾਡੇ ਵੱਲੋਂ ਇਸ ਸਰਕਾਰ ਵੱਲੋਂ ਵੀ ਤੇ ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਤੇ ਡੀਐਸਪੀ ਪਾਤੜਾਂ ਸਰਦਾਰ ਦਲਜੀਤ ਸਿੰਘ ਵਿਰਕ ਤੇ ਅਫਸਰਾਂ ਵੱਲੋਂ ਜਿਹੜੀ ਇਸ ਸਖਤ ਚੇਤਾਵਨੀ ਹੈਗੀ ਹੈ ਵੀ ਜਿਹੜਾ ਵੀ ਇੱਦਾਂ ਕੋਈ ਨਸ਼ੇ ਦਾ ਸਮਗਲਰ ਹੈਗਾ ਜਾਂ ਜਿਹੜਾ ਇੱਦਾਂ ਦੇ ਬਿਨਾਂ ਪਰਮਿਸ਼ਨ ਤੋਂ, ਬਿਨਾਂ ਲਾਇਸੈਂਸ ਤੋਂ ਆਪਣੇ ਘਰ ਦੇ ਵਿੱਚ ਜਿਹੜੀ ਇੱਦਾਂ ਦੇ ਪੋਸਤ ਦੀ ਪਲਾਂਟੇਸ਼ਨ ਕਰਦੇ ਨੇ, ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰਕੇ ਜਿਹੜਾ ਇਹ ਐਫ ਆਈ ਆਰ ਦਰਜ ਰਜਿਸਟਰ ਕੀਤੀ ਜਾਵੇ। ਜਿਹੜਾ ਕਿ ਸਾਨੂੰ ਕਿ ਨਸ਼ੇ ਦੇ ਖਿਲਾਫ ਕਿਤੇ ਵੀ ਕੋਈ ਇਨਫੋਰਮੇਸ਼ਨ ਦਿੰਦਾ ਹੈਗਾ, ਕਿਤੇ ਵੀ, ਉਸ ਦੀ ਜਿਹੜੀ ਅਸੀਂ ਨਾਮ ਆ ਜਿਹੜਾ ਗੁਪਤ ਰੱਖਿਆ ਜਾਵੇਗਾ।